ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਅਪਡੇਟ ਲੈ ਕੇ। ਤੇ ਇਹ ਜਿਹੜਾ ਅਪਡੇਟ ਹੈ ਦੋਸਤੋ, ਪੰਜਾਬ ਪੁਲਿਸ ਕਾਂਸਟੇਬਲ ਭਰਤੀ 2024 ਦੀ ਆਨਸਰ ਕੀ ਬਾਰੇ ਹੈ। ਤੇ ਹਾਲ ਹੀ ਵਿੱਚ ਦੋਸਤੋ ਤੁਹਾਡੀ ਆਨਸਰ ਕੀ ਜਿਹੜੀ ਹੈ ਅਪਡੇਟ ਹੋ ਚੁੱਕੀ ਹੈ। ਸੋ ਜਿਹੜਾ ਤੁਸੀਂ ਪਰੇਸ਼ਾਨ ਹੋ ਰਹੇ ਸੀ ਦੁਪਹਿਰ ਤੋਂ ਕਿ ਤੁਹਾਡੀ ਆਨਸਰ ਕੀ ਕਦੋਂ ਕੁ ਆਏਗੀ, ਤਾਂ ਹੁਣ ਤੁਸੀਂ ਆਪਦੀ ਆਨਸਰ ਕੀ ਚੈੱਕ ਕਰ ਸਕਦੇ ਹੋ। ਚੈੱਕ ਕਰਨ ਵਾਸਤੇ ਸਿੱਧਾ ਤੁਸੀਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ ਤੇ ਵਿਜ਼ਿਟ ਕਰਨਾ ਹੈ ਤੇ ਇਹ ਜਿਹੜਾ ਸਾਈਟ ਦੇ ਵਿੱਚ ਤੁਹਾਨੂੰ ਰਿਕਰੂਟਮੈਂਟ ਵਾਲਾ ਪੇਜ ਸ਼ੋ ਹੋ ਰਿਹਾ ਹੈ, ਲਿੰਕ ਸ਼ੋ ਹੋ ਰਿਹਾ ਹੈ, ਇਸ ਦੇ ਉੱਤੇ ਤੁਸੀਂ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਇਹ 2024 ਵਾਲਾ ਰਿਕਰੂਟਮੈਂਟ ਵਾਲਾ ਲਿੰਕ ਹੈ, ਇਸ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਇੱਕ ਨਵਾਂ ਪੇਜ ਤੁਹਾਡੇ ਸਾਹਮਣੇ ਓਪਨ ਹੋਏਗਾ ਤੇ ਇਸ ਦੇ ਵਿੱਚ ਇਹ ਜਿਹੜਾ ਸੈਕਿੰਡ ਵਾਲਾ ਲਿੰਕ ਹੈ, ਇਸ ਦੇ ਉੱਤੇ ਤੁਸੀਂ ਕਲਿੱਕ ਕਰ ਦਿਓ। ਇਸ ਦੇ ਨਾਲ ਤੁਸੀਂ ਇੱਕ ਨਵੇਂ ਪੇਜ ਤੇ ਪਹੁੰਚ ਜਾਓਗੇ ਤੇ ਇਹਨੂੰ ਸਕਰੋਲ ਕਰਿਓ ਥੋੜਾ ਜਿਹਾ, ਹੇਠਾਂ ਤੁਹਾਨੂੰ ਇੱਕ ਹੋਰ ਲਿੰਕ ਦੇਖਣ ਨੂੰ ਮਿਲੇਗਾ, ਠੀਕ ਹੈ। ਤੁਸੀਂ ਇਸ ਲਿੰਕ ਦੇ ਉੱਤੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਇਹ ਡ੍ਰੌਪ ਡਾਊਨ ਆਪਸ਼ਨ ਤੁਹਾਡੇ ਸਾਹਮਣੇ ਓਪਨ ਹੋਏਗਾ ਤੇ ਇਸ ਦੇ ਵਿੱਚ ਆਲਰੇਡੀ ਰਜਿਸਟ੍ਰੇਸ਼ਨ ਵਾਲਾ ਇਹ ਜਿਹੜਾ ਤੁਹਾਡਾ ਲਿੰਕ ਹੈ, ਇਸ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਦੋਸਤੋ ਇੱਕ ਹੋਰ ਨਵੀਂ ਵਿੰਡੋ ਤੁਹਾਡੇ ਸਾਹਮਣੇ ਓਪਨ ਹੋਏਗੀ ਤੇ ਇਸ ਦੇ ਵਿੱਚ ਦੋਸਤੋ ਤੁਸੀਂ ਆਪਦੀ ਆਈਡੀ ਜਿਹੜੀ ਹੈ, ਐਪਲੀਕੇਸ਼ਨ ਆਈਡੀ, ਉਹ ਭਰ ਦੇਣੀ ਹੈ। ਇੱਥੇ ਤੁਸੀਂ ਆਪਦਾ ਪਾਸਵਰਡ ਭਰ ਦੇਣਾ ਹੈ, ਠੀਕ ਹੈ। ਤੇ ਇੱਥੇ ਇਹ ਜਿਹੜਾ ਕੈਪਚਾ ਕੋਡ ਹੈ, ਇੱਥੇ ਭਰ ਕੇ ਤੇ ਲੌਗਇਨ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਹੈ ਤੇ ਇੱਕ ਨਵਾਂ ਪੇਜ ਓਪਨ ਹੋਏਗਾ ਜਿਸ ਦੇ ਵਿੱਚ ਪੂਰੀ ਇਨਫੋਰਮੇਸ਼ਨ ਰਹਿਣ ਵਾਲੀ ਹੈ। ਉਸ ਦੇ ਵਿੱਚ ਜਾ ਕੇ ਤੁਸੀਂ ਆਪਦੀ ਆਨਸਰ ਕੀ ਡਾਊਨਲੋਡ ਕਰ ਸਕਦੇ ਹੋ, ਠੀਕ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਦੋਸਤੋ ਇਸ ਤਰੀਕੇ ਨਾਲ ਤੁਸੀਂ ਲੌਗਇਨ ਕਰ ਲੈਣਾ ਹੈ, ਬਟ ਕਈ ਜੋ ਉਹਨਾਂ ਨੂੰ ਇੱਥੇ ਪਾਸਵਰਡ ਭਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡਾ ਪਾਸਵਰਡ ਜਿਹੜਾ ਉਹ ਸਹੀ ਨਹੀਂ ਹੈ। ਸੋ ਪਰੇਸ਼ਾਨ ਹੋਣ ਦੀ ਤੁਹਾਨੂੰ ਜ਼ਰੂਰਤ ਹੈ ਨਹੀਂ, ਤੁਸੀਂ ਆਪਦਾ ਪਾਸਵਰਡ ਜਿਹੜਾ ਫਟਾਫਟ ਚੇਂਜ ਕਰ ਲੈਣਾ ਹੈ, ਇੱਥੇ ਕਲਿੱਕ ਕਰ ਦੇਣਾ ਹੈ, ਠੀਕ ਹੈ। ਇੱਥੋਂ ਇੱਕ ਨਵਾਂ ਪੇਜ ਜਿਹੜਾ ਓਪਨ ਹੋਏਗਾ, ਇਸ ਦੇ ਵਿੱਚ ਤੁਸੀਂ ਆਪਦੀ ਯੂਜ਼ਰ ਆਈਡੀ ਭਰਨਾ ਹੈ, ਠੀਕ ਹੈ, ਤੇ ਜਿਹੜਾ ਪੁਰਾਣਾ ਪਾਸਵਰਡ ਤੁਹਾਡੇ ਕੋਲ ਹੈ ਜਿਹਨੂੰ ਰੋਂਗ ਦੱਸ ਰਿਹਾ ਉਹ ਭਰ ਦੇਣਾ ਹੈ। ਫਿਰ ਤੁਸੀਂ ਆਪਦਾ ਇੱਥੇ ਲੇਟੈਸਟ ਪਾਸਵਰਡ ਬਣਾ ਲੈਣਾ ਹੈ, ਉਸ ਪਾਸਵਰਡ ਨੂੰ ਤੁਸੀਂ ਕਨਫਰਮ ਕਰ ਦੇਣਾ ਹੈ। ਕਨਫਰਮ ਕਰਨ ਤੋਂ ਬਾਅਦ ਇਹ ਜਿਹੜਾ ਕੈਪਚਾ ਕੋਡ ਹੈ, ਇਹ ਤੁਸੀਂ ਇੱਥੇ ਭਰ ਕੇ ਚੇਂਜ ਪਾਸਵਰਡ ਤੇ ਕਲਿੱਕ ਕਰ ਦੇਣਾ ਹੈ ਤੇ ਤੁਹਾਡਾ ਜਿਹੜਾ ਨਵਾਂ ਪਾਸਵਰਡ ਹੋਏਗਾ ਉਹ ਤੁਹਾਨੂੰ ਮੇਲ ਆਈਡੀ ਦੇ ਉੱਤੇ ਭੇਜ ਦਿੱਤਾ ਜਾਵੇਗਾ। ਜਿਹੜਾ ਨਵਾਂ ਪਾਸਵਰਡ ਤੁਹਾਨੂੰ ਉੱਥੇ ਮੇਲ ਤੇ ਆਏਗਾ, ਠੀਕ ਹੈ, ਉਹ ਤੁਸੀਂ ਕਾਪੀ ਕਰ ਲੈਣਾ। ਬਟ ਜਿਹੜੇ ਜਵਾਨਾਂ ਦੇ ਪਾਸਵਰਡ ਵਿੱਚ ਕੋਈ ਪ੍ਰੋਬਲਮ ਨਹੀਂ ਹੈ ਤਾਂ ਉਹਨਾਂ ਨੂੰ ਜਮਾਂ ਹੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ। ਇੱਥੇ ਤੁਸੀਂ ਆਪਦੀ ਆਈਡੀ ਭਰ ਦੇਣੀ ਹੈ, ਇੱਥੇ ਪਾਸਵਰਡ ਪੇਸਟ ਕਰਕੇ ਤੇ ਇਹ ਜਿਹੜਾ ਕੈਪਚਾ ਕੋਡ ਤੁਸੀਂ ਇੱਥੇ ਭਰ ਦੇਣਾ ਤੇ ਲੌਗਇਨ ਦੇ ਉੱਤੇ ਤੁਸੀਂ ਕਰ ਦੇਣਾ ਜੀ ਕਲਿੱਕ। ਕਲਿੱਕ ਕਰਨ ਤੋਂ ਬਾਅਦ ਦੋਸਤੋ ਇਸ ਤਰੀਕੇ ਦਾ ਇੱਕ ਨਵਾਂ ਪੇਜ ਤੁਹਾਡੇ ਸਾਹਮਣੇ ਓਪਨ ਹੋ ਜਾਏਗਾ ਤੇ ਇਸ ਪੇਜ ਨੂੰ ਉਹ ਜਿਹੜਾ ਕੰਪਲੀਟ ਦੇਖਣ ਵਾਸਤੇ ਸਭ ਤੋਂ ਪਹਿਲਾਂ ਜੇ ਤੁਸੀਂ ਮੋਬਾਈਲ ਦੇ ਵਿੱਚ ਚੈੱਕ ਕਰ ਰਹੇ ਹੋ ਤਾਂ ਆਪਦੇ ਮੋਬਾਈਲ ਨੂੰ ਤੁਸੀਂ ਡੈਸਕਟਾਪ ਮੋਡ ਦੇ ਵਿੱਚ ਔਨ ਕਰ ਲੈਣਾ ਹੈ। ਤੇ ਡੈਸਕਟਾਪ ਮੋਡ ਦੇ ਵਿੱਚ ਔਨ ਕਰਨ ਵਾਸਤੇ ਇਹ ਜਿਹੜੀ 3 ਡੋਟ ਤੁਹਾਨੂੰ ਸ਼ੋ ਹੋ ਰਹੀ ਹੈ, ਠੀਕ ਹੈ, ਇਹਨਾਂ ਦੇ ਉੱਤੇ ਤੁਸੀਂ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਇਹਨੂੰ ਸਕਰੋਲ ਕਰਿਓ ਤੇ ਇੱਥੇ ਤੁਹਾਨੂੰ ਡੈਸਕਟਾਪ ਮੋਡ ਵਾਲਾ ਇਹ ਜਿਹੜਾ ਚੈੱਕ ਬਾਕਸ ਦਿਖੇਗਾ, ਇਹਨੂੰ ਤੁਸੀਂ ਟਿਕ ਕਰ ਦੇਣਾ ਹੈ, ਠੀਕ ਹੈ। ਤਾਂ ਇੰਨਾ ਕੁਝ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਦਾ ਪੇਜ ਤੁਹਾਡੇ ਸਾਹਮਣੇ ਓਪਨ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਕਾਂਸਟੇਬਲ ਵਾਲਾ ਲਿੰਕ ਹੈ, ਠੀਕ ਹੈ, ਇਸ ਦੇ ਉੱਤੇ ਕਲਿੱਕ ਕਰਨਾ ਹੈ। ਜਦੋਂ ਇਸ ਦੇ ਉੱਤੇ ਕਲਿੱਕ ਕਰੋਗੇ, ਥੋੜ੍ਹਾ ਜਿਹਾ ਸਕਰੋਲ ਕਰਿਓ, ਇੱਥੇ ਤੁਹਾਨੂੰ ਇੱਕ ਆਈ ਬਣੀ ਹੋਈ ਸ਼ੋ ਹੋਏਗੀ, ਠੀਕ ਹੈ, ਤੁਸੀਂ ਇਸ ਦੇ ਉੱਤੇ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਇੱਕ ਫੇਰ ਤੋਂ ਨਵਾਂ ਪੇਜ ਤੁਹਾਡੇ ਸਾਹਮਣੇ ਓਪਨ ਹੋ ਜਾਏਗਾ ਤੇ ਇਸ ਦੇ ਵਿੱਚ ਤੁਸੀਂ ਦੇਖੋਗੇ ਇੱਥੇ ਤੁਹਾਨੂੰ ਸਭ ਤੋਂ ਪਹਿਲਾਂ ਐਪਲੀਕੇਸ਼ਨ ਇਨਫੋਰਮੇਸ਼ਨ, ਪੇਮੈਂਟ ਵਾਲੀ ਸਾਰਾ ਕੁਝ ਮਿਲ ਜਾਏਗਾ, ਆਬਜੈਕਸ਼ਨ ਫਾਰਮ ਮਿਲ ਜਾਏਗਾ, ਇੱਥੇ ਕੈਂਡੀਡੇਟ ਰਿਸਪੌਂਸ ਤੁਹਾਨੂੰ ਦੇਖਣ ਨੂੰ ਮਿਲੇਗਾ, ਠੀਕ ਹੈ।
ਤੇ ਇਹਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਇੱਕ ਲਿੰਕ ਮਿਲੇਗਾ ਤੇ ਇਸ ਦੇ ਵਿੱਚ ਕਲਿੱਕ here ਇਹ ਜਿਹੜਾ ਲਿਖਿਆ ਹੋਇਆ, ਤੁਸੀਂ ਇਸ ਦੇ ਉੱਤੇ ਕਰ ਦੇਣਾ ਜੀ ਕਲਿੱਕ। ਜਦੋਂ ਇਸ ਦੇ ਉੱਤੇ ਕਲਿੱਕ ਕਰੋਗੇ, ਤੁਹਾਡਾ ਪੇਪਰ ਜਿਹੜਾ ਹੈ ਇੱਥੇ ਸ਼ੋ ਹੋ ਜਾਏਗਾ ਤੁਹਾਨੂੰ ਵੀ ਤੁਹਾਡੇ ਕਿੰਨੇ ਨੰਬਰ ਬਣੇ, ਠੀਕ ਹੈ। ਤੇ ਇੱਥੋਂ ਤੁਸੀਂ ਆਪਦਾ ਬਾਈ ਪੇਪਰ ਡਾਊਨਲੋਡ ਕਰ ਲੈਣਾ। ਦੋਵੇਂ ਪੇਪਰ ਕੰਬਾਈਨ ਹੈ, A ਤੇ B। ਇੱਥੇ ਡਾਊਨਲੋਡ ਕਰਕੇ ਤੁਸੀਂ ਆਪਦੇ ਨੰਬਰ ਚੈੱਕ ਕਰ ਲੈਣੇ ਹੈ ਤੇ ਸਾਨੂੰ ਵੀ ਜਰੂਰ ਦੱਸਿਓ ਵੀ ਪੇਪਰ ਵਿੱਚ ਤੁਹਾਡੇ ਨੰਬਰ ਕਿੰਨੇ ਬਣੇ। ਇਸ ਤੋਂ